ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ, ਨਿਖੇਧੀ ਕੀਤੀ ਗਈ Sarabjit kaur ਦੀ ਕਿ Sarabjit kaur ਨੇ ਸਿੱਖ ਅਤੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੈ, ਉਸ ਨੇ ਧਰਮ ਦਾ ਸਹਾਰਾ ਲਿਆ ਹੈ, ਉਸ ਨੇ ਧੋਖਾ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੇ ਨਾਲ, ਜਿਨ੍ਹਾਂ ਵੱਲੋਂ ਵੀਜ਼ਾ ਦਵਾਇਆ ਗਿਆ ਇਮੀਗ੍ਰੇਸ਼ਨ ਤੋਂ, ਧੋਖਾ ਕੀਤਾ ਆਪਣੇ ਪਰਿਵਾਰ ਦੇ ਨਾਲ, ਆਪਣੇ ਬਾਲ ਬੱਚਿਆਂ ਦੇ ਨਾਲ, ਧੋਖਾ ਕੀਤਾ ਪੰਜਾਬ ਦੇ ਨਾਲ ਅਤੇ ਧੋਖਾ ਕੀਤਾ ਭਾਰਤ ਸਰਕਾਰ ਦੇ ਨਾਲ। ਉਧਰ ਉਹਦਾ ਵਿਆਹ ਹੋਇਆ, ਸੋਸ਼ਲ ਮੀਡੀਆ ਤੇ ਖਬਰਾਂ ਨਸ਼ਰ ਹੋਈਆਂ ਕਿ ਭਾਈ ਇਸ਼ਕ ਦੀ ਵੀ ਕੋਈ ਹੱਦ ਹੁੰਦੀ ਹੈ, ਪਿਆਰ ਇੰਨਾ ਵੀ ਅੰਨ੍ਹਾ ਨਹੀਂ ਹੁੰਦਾ ਕਿ ਬਾਰਡਰ ਹੀ ਟੱਪ ਜਾਵੇ। ਪਿਆਰ ਅੰਨ੍ਹਾ ਹੁੰਦਾ ਹੈ, ਕੰਧਾਂ ਕੋਰੀਡੋਰ ਟੱਪੇ ਜਾ ਸਕਦੇ ਨੇ, ਲੇਕਿਨ ਜਿਸ ਤਰ੍ਹਾਂ ਜਿਹੜਾ ਹੈ Sarabjit kaur ਨੇ ਕੀਤਾ, ਉਹਨੇ ਤਾਂ ਹੱਦ ਹੀ ਮੁਕਾ ਦਿੱਤੀ, ਉਹਨੇ ਤਾਂ ਜੱਗੋ ਤੇਰ੍ਹਵੀਂ ਹੀ ਕਰ ਦਿੱਤੀ। ਲੇਕਿਨ ਹੁਣ ਵੱਡਾ ਸੱਚ ਸਾਹਮਣੇ ਆਇਆ ਹੈ Sarabjit kaur ਨੂੰ ਲੈ ਕੇ। ਕੀ Sarabjit kaur ਦੇ ਨਾਲ ਧੱਕਾ ਹੋਇਆ ਹੈ? Sarabjit kaur ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਕੰਪੈਲ ਕੀਤਾ ਗਿਆ, ਦਬਾਅ ਪਾਇਆ ਗਿਆ ਉਸ ਸ਼ੇਖੂਪੁਰਾ ਦੇ ਮੁਸਲਮ ਵਿਅਕਤੀ ਜਿਹੜਾ ਹੈਗਾ ਹੈ। ਇਹ ਸਾਰਾ ਸਿਸਟਮ ਕਿਵੇਂ ਹੋ ਗਿਆ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਭਾਰਤੀ ਔਰਤ Sarabjit kaur ਦੇ Pakistan ਵਿੱਚ ਫਸਣ ਦੀ ਘਟਨਾ ਨੇ ਦੋਹਾਂ ਦੇਸ਼ਾਂ ਵਿਚਕਾਰ ਧਾਰਮਿਕ ਯਾਤਰਾ ਪ੍ਰੋਟੋਕੋਲ ਦੀ ਭਰੋਸੇਯੋਗਤਾ ਤੇ ਗੰਭੀਰ ਸਵਾਲ ਖੜ੍ਹੇ ਕੀਤੇ ਹਨ। CNN news 18 ਦੁਆਰਾ ਵਿਸ਼ੇਸ਼ ਤੌਰ ਤੇ ਪ੍ਰਾਪਤ ਆਡੀਓ ਅਤੇ ਰਿਕਾਰਡਿੰਗਾਂ ਵਿੱਚ Sarabjit kaur ਨੂੰ ਮਦਦ ਲਈ ਬੇਨਤੀ ਕਰਦੇ ਸੁਣਿਆ ਜਾ ਸਕਦਾ ਹੈ। ਵਾਰ-ਵਾਰ ਇਹ ਕਹਿੰਦੇ ਹੋਏ ਉਹ ਆਜ਼ਾਦ ਨਹੀਂ ਹੈ ਅਤੇ ਭਾਰਤ ਜਾਣਾ ਚਾਹੁੰਦੀ ਹੈ। ਆਖਰਕਾਰ Sarabjit kaur ਵੱਲੋਂ ਹੁਣ ਰੌਲਾ ਕਿਉਂ ਪਾਇਆ ਜਾ ਰਿਹਾ ਹੈ? ਆਖਰਕਾਰ Sarabjit kaur ਨੂੰ ਭਾਰਤ ਅਤੇ ਪੰਜਾਬ ਕਿਉਂ ਯਾਦ ਆਇਆ ਹੈ? ਹਾਲਾਂਕਿ ਦੁਨੀਆ ਭਰ ਦੇ ਪੰਜਾਬੀਆਂ ਨੇ ਵਿਰੋਧਤਾ ਕੀਤੀ ਕਿ Sarabjit kaur ਨੂੰ ਧਰਮ ਦਾ ਸਹਾਰਾ ਬਿਲਕੁਲ ਨਹੀਂ ਲੈਣਾ ਚਾਹੀਦਾ ਸੀ। ਜੇਕਰ ਉਹਨੇ ਇਸ਼ਕ ਦੀਆਂ ਪੌੜੀਆਂ ਚੜ੍ਹਨੀਆਂ ਸੀ ਤੇ ਵੈਸੇ ਵੀ ਉਸ Pakistan ਦੇ ਨਾਗਰਿਕ ਨੂੰ ਕਿਸੇ ਦੁਬਈ ਜਾਂ ਹੋਰ ਦੇਸ਼ ਵਿੱਚ ਬੁਲਾਇਆ ਜਾ ਸਕਦਾ ਸੀ। ਲੇਕਿਨ Sarabjit kaur ਇਸ ਸਮੇਂ ਲਾਹੌਰ ਦੇ ਇੱਕ ਸ਼ੈਲਟਰ ਹੋਮ ਵਿੱਚ ਬੰਦ ਹੈ, ਪਰ ਉਸ ਦੀ ਦੇਸ਼ ਨਿਕਾਲਾ ਪ੍ਰਕਿਰਿਆ ਵਿੱਚ ਕੋਈ ਠੋਸ ਪ੍ਰਗਤੀ ਨਹੀਂ ਹੋਈ। ਉਸ ਦੇ ਪਰਿਵਾਰ ਦਾ ਦੋਸ਼ ਹੈ ਕਿ ਉਸ ਨੂੰ ਅਗਵਾ ਕੀਤਾ ਗਿਆ, ਬਲੈਕਮੇਲ ਕੀਤਾ ਗਿਆ ਅਤੇ ਇਸਲਾਮ ਕਬੂਲ ਕਰਨ ਲਈ ਮਜਬੂਰ ਕੀਤਾ ਗਿਆ। ਉਸ ਨੂੰ ਨਾਸਰ ਹੁਸੈਨ ਨਾਮ ਦੇ ਇੱਕ ਆਦਮੀ ਨਾਲ ਵਿਆਹ ਕਰਨ ਲਈ ਮਜਬੂਰ ਕੀਤਾ ਗਿਆ। Sarabjit kaur ਦੇ ਪਤੀ ਕਰਨੈਲ ਸਿੰਘ ਨੇ CNN news 18 ਨੂੰ ਦੱਸਿਆ ਕਿ ਉਹਨਾਂ ਦੀ ਪਤਨੀ ਸੋਸ਼ਲ ਮੀਡੀਆ ਰਾਹੀਂ ਨਾਸਰ ਹੁਸੈਨ, ਜਿਨ੍ਹਾਂ ਦੀ ਹੁਣ ਉਹ ਧਰਮ ਪਤਨੀ ਹੈ, ਕਿਉਂਕਿ ਹੁਣ ਨੂਰ ਹੁਸੈਨ ਨਾਮ ਹੈ Sarabjit kaur ਦਾ, ਸੰਪਰਕ ਵਿੱਚ ਆਈ। ਕਰਨੈਲ ਸਿੰਘ ਦੇ ਅਨੁਸਾਰ ਨਾਸਰ ਹੁਸੈਨ ਨੇ Sarabjit kaur ਦੀਆਂ ਛੇੜਛਾੜ ਵਾਲੀਆਂ ਵੀਡੀਓ ਅਤੇ ਫੋਟੋਆਂ ਰਿਕਾਰਡ ਕੀਤੀਆਂ ਅਤੇ ਉਹਨਾਂ ਦੀ ਵਰਤੋਂ ਉਸ ਨੂੰ ਬਲੈਕਮੇਲ ਕਰਨ ਦੇ ਲਈ ਕੀਤੀ ਗਈ। ਉਸ ਨੇ ਦਾਅਵਾ ਕੀਤਾ ਕਿ ਸਰਬਜੀਤ ਨੂੰ ਬੰਦੂਕ ਦੀ ਨੋਕ ਤੇ ਧਮਕੀ ਦਿੱਤੀ ਗਈ, Pakistan ਵਿੱਚ ਲਿਜਾਇਆ ਗਿਆ, ਇਸਲਾਮ ਕਬੂਲ ਕਰਨ ਲਈ ਮਜਬੂਰ ਕੀਤਾ ਅਤੇ ਫਿਰ ਵਿਆਹ ਕਰਵਾ ਲਿਆ ਗਿਆ। ਯਾਨੀ ਕਿ ਇਹ ਦਾਅਵਾ ਉਹਨਾਂ ਦੇ ਪਤੀ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਇਹ ਵੀ ਦਾਅਵਾ Sarabjit kaur ਕਰ ਰਹੀ ਹੈ। ਕਰਨੈਲ ਸਿੰਘ ਨੇ ਕਿਹਾ ਕਿ ਹੁਸੈਨ ਵਾਰ-ਵਾਰ ਇਹ ਅਸ਼ਲੀਲ ਸਮੱਗਰੀ ਸਰਬਜੀਤ ਦੇ ਪਰਿਵਾਰ ਨੂੰ ਭੇਜਦਾ ਸੀ, ਉਹਨਾਂ ਨੂੰ ਡਰਾਉਂਦਾ ਅਤੇ ਅਪਮਾਨਿਤ ਕਰਦਾ ਸੀ। ਪਰਿਵਾਰ ਕੋਲ Sarabjit kaur ਦੀਆਂ ਕਈ ਆਡੀਓ ਅਤੇ ਵੀਡੀਓ ਰਿਕਾਰਡਿੰਗਾਂ ਹਨ, ਜਿਨ੍ਹਾਂ ਵਿੱਚ ਉਹ ਰੋ ਰਹੀ ਹੈ ਅਤੇ ਮਦਦ ਲਈ ਬੇਨਤੀ ਕਰ ਰਹੀ ਹੈ। ਕਰਨੈਲ ਸਿੰਘ ਨੇ ਕਿਹਾ ਕਿ ਉਸ ਦੀ ਪਤਨੀ ਦੀ ਮਾਨਸਿਕ ਅਤੇ ਸਰੀਰਕ ਹਾਲਤ ਵਿਗੜ ਗਈ ਹੈ, ਉਸ ਦਾ ਬਲੱਡ ਪ੍ਰੈਸ਼ਰ ਖਤਰਨਾਕ ਤੌਰ ਤੇ ਉੱਚ ਪੱਧਰ ਤੇ ਪਹੁੰਚ ਗਿਆ ਹੈ ਅਤੇ ਉਹ ਗੰਭੀਰ ਡਿਪਰੈਸ਼ਨ ਦੇ ਲੱਛਣ ਦਿਖਾ ਰਹੀ ਹੈ। ਸਭ ਤੋਂ ਹੈਰਾਨ ਕਰਨ ਵਾਲਾ ਦੋਸ਼ ਹੈ ਕਿ ਨਾਸਰ ਹੁਸੈਨ ਨੇ Sarabjit kaur ਦੀਆਂ ਤਿੰਨ ਭੈਣਾਂ ਨੂੰ ਵੀ ਅਗਵਾ ਕੀਤਾ। ਜੇਕਰ ਇਸ ਦੋਸ਼ ਵਿੱਚ ਇਹ ਦੋਸ਼ ਸਾਬਤ ਹੋ ਜਾਂਦਾ ਹੈ ਤਾਂ ਮਾਮਲਾ ਹੋਰ ਵੀ ਗੰਭੀਰ ਹੋ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਨਾਸਰ ਹੁਸੈਨ ਨੇ Sarabjit kaur ਦੀਆਂ ਤਿੰਨ ਹੋਰ ਭੈਣਾਂ ਨੂੰ ਵੀ ਅਗਵਾ ਕੀਤਾ ਸੀ। ਲਾਹੌਰ ਹਾਈ ਕੋਰਟ ਨੇ ਇਸ ਮਾਮਲੇ ਦੀ ਸੁਣਵਾਈ ਕਰ ਰਹੀ ਹੈ, ਇਹ ਜਿੱਥੇ ਤੀਰਥ ਯਾਤਰਾ ਵੀਜ਼ਿਆਂ ਦੀ ਦੁਰਵਰਤੋਂ ਅਤੇ ਜ਼ਬਰਦਸਤੀ ਵਿਆਹ ਨੂੰ ਕਾਨੂੰਨੀਤਾ ਬਾਰੇ ਸਵਾਲ ਖੜ੍ਹੇ ਕੀਤੇ ਗਏ ਹਨ। ਅਦਾਲਤ ਨੇ ਪ੍ਰਧਾਨ ਮੰਤਰੀ ਦਫ਼ਤਰ, ਸੰਘੀ ਜਾਂਚ ਏਜੰਸੀ FIA, Punjab police ਸਮੇਤ ਕਈ ਸਰਕਾਰੀ ਸੰਸਥਾਵਾਂ ਤੋਂ ਵਿਸਤ੍ਰਿਤ ਰਿਪੋਰਟ ਮੰਗੀ ਹੈ। ਹਾਲਾਂਕਿ Pakistan ਦੇ ਗ੍ਰਹਿ ਮੰਤਰਾਲੇ ਨੇ ਅੱਜ ਤੱਕ Sarabjit kaur ਨੂੰ ਵਿਸ਼ੇਸ਼ ਯਾਤਰਾ ਪਰਮਿਟ ਦਾ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਜਾਰੀ ਨਹੀਂ ਕੀਤਾ, ਜਿਸ ਕਾਰਨ ਉਸ ਦੀ ਵਾਪਸੀ ਵਿੱਚ ਦੇਰੀ ਹੋ ਰਹੀ ਹੈ। ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ ਹੈ? Sarabjit kaur ਦੇ ਪਰਿਵਾਰ ਨੇ Pakistan ਸਰਕਾਰ ਤੇ ਦੋਸ਼ ਲਗਾਇਆ ਕਿ ਤੁਰੰਤ ਰਿਹਾਈ ਅਤੇ ਸਜ਼ਾ ਦੇਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਭਾਈਚਾਰੇ, ਖਾਸ ਕਰਕੇ Pakistan ਨਾਲ ਕੂਟਨੀਤਿਕ ਸੰਬੰਧਾਂ ਵਾਲੇ ਪੱਛਮੀ ਦੇਸ਼ਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਇਸਲਾਮਾਬਾਦ ਤੇ ਘੱਟ ਗਿਣਤੀਆਂ ਦੇ ਅਧਿਕਾਰਾਂ ਦੀ ਰੱਖਿਆ ਅਤੇ ਦੁਵੱਲੇ ਸੁਰੱਖਿਆ ਵਚਨਬੱਧਤਾ ਦਾ ਸਨਮਾਨ ਕਰਨ ਲਈ ਦਬਾਅ ਪਾਓ। ਯਾਨੀ ਕਿ ਹੋ ਸਕਦਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਨੂੰ ਵੀ ਕੀਤਾ ਗਿਆ ਹੋਵੇ, ਲੇਕਿਨ ਜਿਸ ਤਰ੍ਹਾਂ ਹੋਇਆ, ਜਿਸ ਤਰ੍ਹਾਂ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਨੇ ਵਿਆਹ ਕਰਵਾਇਆ, ਕੀ ਉਸ ਨਾਸਰ ਹੁਸੈਨ ਨੇ ਸੱਚਮੁੱਚ ਦਬਾਅ ਪਾਇਆ? ਇਸ ਤੋਂ ਪਹਿਲਾਂ ਉਹਨਾਂ ਦੀਆਂ ਤਿੰਨਾਂ ਭੈਣਾਂ ਨੂੰ ਅਗਵਾ ਕਰਦਾ ਰਿਹਾ, ਹਿਪਨੋਟਾਈਜ਼ ਕਰਦਾ ਰਿਹਾ, ਉਹਨਾਂ ਦੇ ਦਿਮਾਗ ਦੇ ਨਾਲ ਖੇਡਦਾ ਰਿਹਾ। ਇਹ ਅਜਿਹਾ ਕਿਉਂ ਕੀਤਾ ਗਿਆ ਜਾਂ ਉਸਦੇ ਪਤੀ ਵੱਲੋਂ ਹੁਣ ਕਿਉਂ ਇਲਜ਼ਾਮ ਲਗਾਏ ਜਾ ਰਹੇ ਨੇ? ਲੰਮੇ ਸਮੇਂ ਬਾਅਦ ਉਸ ਦੇ ਪਤੀ ਦੀ ਬਿਆਨਬਾਜ਼ੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ Sarabjit kaur ਜਿਸ ਲਾਹੌਰ ਦੇ ਸ਼ੈਲਟਰ ਦੇ ਵਿੱਚ ਰਹਿ ਰਹੀ ਹੈ, ਉੱਥੇ ਸੇਫ ਨਹੀਂ, ਉਹਦਾ ਬੀਪੀ ਵਧਿਆ ਹੋਇਆ ਹੈ, ਉਸ ਦੀ ਮਾਨਸਿਕ ਹਾਲਤ ਠੀਕ ਨਹੀਂ ਹੈ। ਇਸ ਕਰਕੇ Pakistan ਦੀ ਸਰਕਾਰ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ, ਪੱਛਮੀ ਦੇਸ਼ਾਂ ਨੂੰ ਵੀ ਅਪੀਲ ਕੀਤੀ ਹੈ, ਭਾਰਤ ਦੀ ਸਰਕਾਰ ਨੂੰ ਵੀ ਤੇ ਭਾਰਤ ਦੇ ਗ੍ਰਹਿ ਮੰਤਰਾਲੇ ਨੂੰ ਅਪੀਲ ਕੀਤੀ ਗਈ ਹੈ ਕਿ Sarabjit kaur ਨੂੰ ਜਿਹੜਾ ਹੈ ਉਹ ਸੁਰੱਖਿਆ ਸੁਰੱਖਿਅਤ ਤਰੀਕੇ ਦੇ ਨਾਲ ਭਾਰਤ ਵਾਪਸ ਲਿਆਂਦਾ ਜਾਵੇ। ਦੱਸਿਆ ਜਾ ਰਿਹਾ ਹੈ ਕਿ ਇੱਕ ਪ੍ਰੋਟੋਕਾਲ ਜਿਹੜਾ ਤੋੜਿਆ ਗਿਆ ਹੈ, 1976 ਦੇ ਵਿੱਚ ਬਣਿਆ ਸੀ ਭਾਰਤ Pakistan ਦੁਵੱਲੇ ਤੀਰਥ ਯਾਤਰਾ ਪ੍ਰੋਟੋਕਾਲ ਦੀ ਸੁਰੱਖਿਆ ਪ੍ਰਬੰਧਾਂ ਦੇ ਸਵਾਲ ਖੜ੍ਹੇ ਕਰਦਾ ਹੈ, ਜਿੱਥੇ ਹਿੰਦੂ ਸ਼ਰਧਾਲੂਆਂ ਨੂੰ, ਹਿੰਦੂ ਅਤੇ ਸਿੱਖ ਸ਼ਰਧਾਲੂ ਜਿਹੜੇ ਨੇ ਉਹ ਜਾਂਦੇ ਸੀ Pakistan ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ ਦੇ ਦਰਸ਼ਨ ਦੀਦਾਰੇ ਕਰਨ, ਉਸ ਨੂੰ ਲੈ ਕੇ ਹੁਣ ਬਵਾਲ ਮਚ ਗਿਆ ਹੈ। ਇਹ ਰੌਲਾ ਹੁਣ Sarabjit kaur ਦੇ ਪਤੀ ਕਰਨੈਲ ਸਿੰਘ ਹੋਣਾਂ ਵੱਲੋਂ ਪਾਇਆ ਜਾ ਰਿਹਾ ਹੈ। ਕਿੰਨੀ ਕੁ ਇਸ ਖਬਰ ਦੇ ਵਿੱਚ ਸੱਚਾਈ ਹੈ, ਕਿੰਨੀ ਕੁ ਇਹ ਖਬਰ ਕਿਸ ਤਰ੍ਹਾਂ ਦਾ ਸੱਚ ਪ੍ਰਚਾਰਿਆ ਜਾ ਰਿਹਾ ਹੈ, ਜਾਂ ਵਾਕਿਆ ਹੀ ਜੋ ਗੱਲਾਂ Sarabjit kaur ਜਾਂ ਉਹਨਾਂ ਦੇ ਪਤੀ ਕਰਨੈਲ ਸਿੰਘ ਹੋਣਾਂ ਵੱਲੋਂ ਦੱਸੀਆਂ ਜਾ ਰਹੀਆਂ ਨੇ ਸੱਚ ਨੇ? ਜੇ ਸੱਚ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਉਸ ਸ਼ੇਖੂਪੁਰੇ ਵਿਅਕਤੀ ਤੇ ਜਿਸਨੇ ਧੱਕੇ ਦੇ ਨਾਲ ਵਿਆਹ ਕਰਵਾਇਆ, ਇਸਲਾਮ ਕਬੂਲ ਕਰਵਾਇਆ, ਹੋ ਸਕਦਾ ਹੈ ਕਿ Pakistan ਦੀ ਸਰਕਾਰ ਭਾਰਤ ਸਰਕਾਰ ਦੇ ਕਹਿਣ ਤੇ ਉਸ ਉੱਤੇ ਕੋਈ ਕਾਨੂੰਨੀ ਕਾਰਵਾਈ ਕਰੇ। ਧੰਨਵਾਦ।